ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਇਹਨਾਂ ਪੱਗਾਂ ਵਾਸਤੇ। ਮੈਂ ਇਹਦਾ ਮੂੰਹ ਫਿਲਹਾਲ ਲੁਕੋਤਾ ਆ, ਪਰ ਉਦਣ ਨਹੀਂ ਲੁਕੋਵਾਂਗਾ ਜੇ ਤੁਹਾਡੀ parade ਹੋ। ਪੱਗਾਂ ਇਹਨਾਂ ਨੇ ਬੰਨ੍ਹੀਆਂ ਨੇ, ਦਾੜ੍ਹੇ ਇਹਨਾਂ ਨੇ ਖੁੱਲ੍ਹੇ ਛੱਡੇ ਨੇ ਤੇ ਖੁਸਰੇ। ਸ਼ਰਮ ਦੀ ਗੱਲ ਆ ਜੀ ਇਹ। ਇਹਨਾਂ 'ਚ ਕਾਹਦਾ ਪ੍ਰਾਈਡ ਆ? ਹੁਣ ਡਾਂਗ ਵੀ ਫੇਰ ਦੇਣੀ ਪੈਣੀ ਆ, ਕੋਈ ਚੱਕਰ ਨਹੀਂ ਹੈ, ਪਰਚੇ ਹੋ ਜਾਣਗੇ। ਜੇ parade ਨਹੀਂ ਰੁਕਦੀ, ਜੇ parade ਹੁੰਦੀ ਆ, ਫਿਰ ਇੱਕ ਪਾਸੇ ਤਾਂ ਇਹਨਾਂ ਦੀ ਖੁਸਰਿਆਂ ਦੀ parade ਹੋਊਗੀ, ਦੂਜੇ ਪਾਸੇ ਹੋਊਗੀ ਮਰਦਾਂ ਦੀ ਜਾਗੋ। ਫਿਰ ਘੋੜੇ ਵੀ ਹੋਣਗੇ, ਨੇਜੇ ਵੀ ਹੋਣਗੇ, ਤਲਵਾਰਾਂ ਵੀ ਹੋਣਗੀਆਂ, ਸਾਰਾ ਕੁਝ ਹੋਣਗੀਆਂ। ਉਹ ਮਰਦਾਂ ਦੀ ਧਰਤੀ ਤੇ ਹੁਣ ਇਹ ਸਟੂਲੇ ਆ ਕੇ ਉੱਥੇ ਨੱਚਣਗੇ, ਉੱਥੇ ਠੁਮਕੇ ਲਗਾਉਣਗੇ। ਇਹ ਮਰਨ ਵਾਲੀ ਗੱਲ ਨਹੀਂ ਹੈ ਸਾਡੇ ਵਾਸਤੇ। ਮਰਦਾਂ ਦੀ ਧਰਤੀ ਆ, ਸ਼੍ਰੀ ਦਰਬਾਰ ਸਾਹਿਬ ਦੇ ਆਸ-ਪਾਸ ਜਿੰਨੀ ਵੀ ਧਰਤੀ ਆ, ਖੂਨ ਨਾਲ ਸਿੰਜਿਆ ਹੋਇਆ ਉਹ ਸਥਾਨ ਹੈਗਾ ਆ। ਸਾਡੇ ਜਵਾਕਾਂ ਦੇ ਸਾਹਮਣੇ ਇਹ ਸਾਰਿਆਂ ਦੇ, ਇਹ ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਇਹ ਸਿੱਖਾਂ ਨੂੰ ਇਹ ਪ੍ਰੋਬਲਮ ਹੋਣੀ ਚਾਹੀਦੀ ਆ, ਉੱਥੇ ਹਿੰਦੂਆਂ ਦੇ ਜਵਾਕਾਂ ਨੇ ਵੀ ਤਾਂ ਦੇਖਣਾ ਹੈ। ਕਿਹੜਾ ਮਾਂ ਪਿਓ ਇਹ ਚਾਹੁੰਦਾ ਆ ਕਿ ਉਹਦਾ ਪੁੱਤ, ਉਹਦਾ ਧੀ ਇਹ ਖੁਸਰਿਆਂ ਵਾਲੀਆਂ ਹਰਕਤਾਂ ਕਰੇ?
ਸਤਿ ਸ਼੍ਰੀ ਅਕਾਲ। ਸਮਾਜਿਕ ਤੌਰ ਤੇ ਜੇ ਦੇਖੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੁਣ ਦੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚ ਆਖਰ ਜੇ ਜੈਂਡਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਹੋਣੇ ਵੀਡੀਓ ਅਲੱਗ-ਅਲੱਗ ਜਿਹੜੇ ਸਮਲੈਂਗਿਕਾਂ ਦੇ ਵੱਧ ਤੋਂ ਵੱਧ ਆਉਣੇ ਸ਼ੁਰੂ ਹੋ ਗਏ। ਵੱਧ ਤੋਂ ਵੱਧ ਮੈਂ ਇਸ ਕਰਕੇ ਕਿਹਾ ਕਿਉਂਕਿ ਬਹੁਤ ਵੱਡੀ ਗਿਣਤੀ 'ਚ ਵੀਡੀਓਜ਼ ਲੋਕਾਂ ਦਾ ਇਸ ਤਰ੍ਹਾਂ ਦੇ ਨਾਲ ਚੇਂਜ ਹੋਣਾ ਸਾਫ਼ ਤੌਰ ਤੇ ਦਿਖ ਰਿਹਾ। ਹੁਣ ਪਹਿਲਾਂ ਹੁੰਦਾ ਸੀ ਵੀ ਬਾਹਰਲੇ ਸ਼ਹਿਰਾਂ 'ਚ ਅਸੀਂ ਦੇਖਦੇ ਸੀ, ਪਰ ਪੰਜਾਬ ਦੀ ਵੀ ਤਸਵੀਰ ਹੁਣ ਇਹ ਆ ਕਿ ਤੁਹਾਨੂੰ ਗਿਣਤੀ ਖਾਸੀ ਚੰਗੀ ਦੇਖਣ ਨੂੰ ਮਿਲ ਜਾਂਦੀ ਹੈ। ਹੁਣ ਤੋਂ ਕੁਝ ਦਿਨ ਤੋਂ ਬਾਅਦ ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੋਂ ਕਿ ਜੇ ਕਿਹਾ ਜਾਵੇ ਸਿੱਖਾਂ ਦਾ ਬਲਕਿ ਪੂਰੇ ਪੰਜਾਬੀਆਂ ਦਾ ਈਸਟ ਹੈਗਾ, ਉਸ ਜਗ੍ਹਾ ਦੇ ਉੱਤੇ ਹੁਣ parade ਹੈ ਜਿਹੜੀ ਉਹ ਸਮਲੈਂਗਿਕਾਂ ਦੀ ਹੋਣ ਜਾ ਰਹੀ ਹੈ। ਹੁਣ ਇਸ ਚੀਜ਼ ਨੂੰ ਲੈ ਕੇ ਆਖਰ ਜ਼ਿਕਰ ਕਿਉਂ ਕਰ ਰਹੇ ਹਾਂ? ਮੇਰੇ ਨਾਲ ਭਗਤ ਸਿੰਘ ਦੁਆਬੀ ਨੇ, ਕਿਉਂਕਿ ਇਹਨਾਂ ਨੇ ਕਿਹਾ ਕਿ ਮੈਂ ਇਸ parade ਦੇ ਖਿਲਾਫ ਹਾਂ। ਦੁਆਬੀ ਸਾਹਿਬ, ਦੇਖਿਆ ਜਾਵੇ ਪਹਿਲਾਂ ਤਾਂ ਗੱਲ ਇਹ ਹੈ ਵੀ ਫਿਰ ਕੀ ਹੋ ਗਿਆ, ਲੋਕਾਂ ਨੂੰ ਜੇ ਕਹੀਏ ਇੰਡੀਪੈਂਡੈਂਟਲੀ ਤੌਰ ਦੇ ਉੱਤੇ ਕਿਸੇ ਵੀ ਚੀਜ਼ ਨੂੰ ਅਧਿਕਾਰ ਮਿਲਦਾ, ਤੇ ਹਾਲਾਂਕਿ ਇਸ ਜਿਹੀਆਂ parade ਤਾਂ ਪਤਾ ਨਹੀਂ ਕਿੱਥੇ ਕਿੱਥੇ, ਚੰਡੀਗੜ੍ਹ ਕੁਝ ਦਿਨ ਪਹਿਲਾਂ ਹੋ ਕੇ ਹਟੀ ਹੈ।
ਸੁਮਿਤ ਜੀ ਦੇਖੋ, ਜਿਹੜੀ ਚੰਡੀਗੜ੍ਹ ਹੋ ਗਈ ਉਦੋਂ ਮੈਂ ਆਊਟ ਆਫ ਸਟੇਸ਼ਨ ਸੀਗਾ, ਮੈਨੂੰ ਪਤਾ ਨਹੀਂ ਲੱਗਿਆ, ਉਹ ਚੁੱਪ ਚਪੀਤੇ ਹੋ ਗਈ। ਪਰ ਤੁਸੀਂ ਦੇਖੋ, ਤੁਸੀਂ ਇਹਨਾਂ ਨੂੰ ਬੜਾ ਪਲੋਸ ਕੇ ਸਮਲੈਂਗੀ ਕਹਿ ਰਹੇ ਹੋ, ਇਹ ਕਹਿੰਦੇ ਆ ਪ੍ਰਾਈਡ। ਜੇ ਖੁਸਰੇ ਹੋਣ 'ਚ ਪ੍ਰਾਈਡ ਹੈਗਾ ਤੇ ਫਿਰ ਕਹੋ ਖੁਸਰੇ ਇਹਨਾਂ ਨੂੰ। ਇਹ ਖੁਸਰੇ ਅੰਮ੍ਰਿਤਸਰ ਪਹੁੰਚ ਰਹੇ ਨੇ parade ਕਰਨ, ਹੈਨਾ? ਤੁਸੀਂ ਇਹ ਦੇਖੋ ਵੀ ਇਹ 'ਚ ਪ੍ਰਾਈਡ ਵਾਲੀ ਕਿਹੜੀ ਗੱਲ ਆ ਜਿਹੜੀ ਇਹਨਾਂ ਨੇ ਸੜਕਾਂ ਤੇ ਦਿਖਾਉਣੀ ਆ, ਤੇ ਉਹ ਕਿਹੜਾ ਅਫਸਰ ਆ ਜਿਹਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਆ ਸ਼੍ਰੀ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ, ਸ਼੍ਰੀ ਦਰਬਾਰ ਸਾਹਿਬ ਦੇ ਇਲਾਕੇ ਦੇ ਵਿੱਚ ਇਹ parade ਕਰਨ ਦੀ? ਹੁਣ ਜਿੱਥੇ ਅਸੀਂ ਮੱਸੇ ਰੰਗੜ ਦਾ ਸਿਰ ਵੱਢਦੇ ਆ, ਮੱਸੇ ਰੰਗੜ ਉਸ ਟਾਈਮ ਦਾ ਕਹਿੰਦਾ ਕਹਾਉਂਦਾ ਜਰਨੈਲ ਆ, ਉਹਦਾ ਸਾਡੀ ਕੌਮ ਸਿਰ ਵੱਢਦੀ ਆ, ਖਿੱਦੋ ਬਣਾ ਕੇ ਖੇਡਦੇ ਆ ਉਹਦੇ ਸਿਰ ਦੀ। ਇਹ ਹੁਣ ਸਟੂਲੇ, ਇਹ ਆਟੋ, ਇਹ ਟੈਕ ਜਿਹੜੇ ਹੈਗੇ ਨੇ, ਇਹ ਹੁਣ ਉੱਥੇ ਆ ਕੇ parade ਕਰਨਗੇ।
ਪਰ ਗੱਲ ਇਹ ਹੈ ਦੋਬੀ ਸਾਹਿਬ, ਇਹ ਬਿਲਕੁਲ ਠੀਕ ਹੈ, ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਤੇ ਇਤਰਾਜ਼, ਤਾਂਹੀਓ ਕੋਰਟਾਂ ਨੇ ਵੀ ਜਾ ਕੇ ਲਾਸਟ ਦੇ ਵਿੱਚ ਕਈ ਚੀਜ਼ਾਂ ਪਰਮਿਟ ਨਹੀਂ ਕਰੀਆਂ ਹੈਗੀਆਂ।
ਹਾਂ ਹਾਂ
ਪਰ ਇੱਕ ਇਹ ਤਾਂ ਰਾਈਟ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਲੱਗ-ਅਲੱਗ ਸ਼ਹਿਰਾਂ 'ਚ ਅਸੀਂ ਦੇਖਦੇ ਹਾਂ, ਵੱਡਿਆਂ 'ਚ, ਸਾਡੇ ਕੰਨੀ ਤਾਂ ਹੁਣ ਜੇ ਇਹ ਚੀਜ਼ਾਂ ਜ਼ਿਆਦਾ ਦੇਖਣ ਲੱਗੀਆਂ ਨੇ, ਉੱਥੇ ਤਾਂ ਪਹਿਲਾਂ ਵੀ ਲੋਕ ਖੁੱਲ੍ਹ ਕੇ ਕਿਤੇ ਨਾ ਕਿਤੇ ਪ੍ਰਾਈਡ parade ਤਾਂ ਉਹ ਇਸ ਕਰਕੇ ਕਹਿੰਦੇ ਨੇ ਨਾ, ਪ੍ਰਾਈਡ ਤਾਂ ਵੀ ਹਾਂ ਠੀਕ ਹੈ ਵੀ ਇਹ ਸਾਨੂੰ ਸ਼ਰਮ ਨਹੀਂ ਹੈਗੀ ਕਿਸੇ ਚੀਜ਼ ਦੀ।
ਹੂੰ ਕਾਹਦਾ ਮਾਣ ਸੁਮਿਤ ਜੀ, ਕਾਹਦਾ ਮਾਣ?
ਉਹ ਕਹਿੰਦੇ ਜੇ ਇਹੋ ਜਿਹੇ ਹੈਗੀਆਂ ਤਾਂ ਹੈਗੀਆਂ।
ਖੁਸਰੇ ਹੋਣ ਦਾ ਮਾਣ? ਨਹੀਂ, ਕਾਹਦਾ ਮਾਣ ਖੁਸਰੇ ਹੋਣ ਦਾ? ਜੇ ਇਹਨਾਂ ਨੂੰ ਖੁਸਰੇ ਹੋਣ ਦਾ ਮਾਣ ਆ ਤੇ ਇਹ ਆਪਣੇ ਘਰ ਬੈਠ ਕੇ ਕਰਨ ਨਾ, ਆਪਣੇ ਜਿੱਥੇ ਇਹਨਾਂ ਦਾ ਪ੍ਰਮਿਸਿਸ ਹੈਗਾ, ਇਹ ਆਪਣੇ ਚਾਰ ਦੀਵਾਰੀ 'ਚ ਜੋ ਮਰਜ਼ੀ ਕਰਨ, ਇਹਨਾਂ ਨੂੰ ਕੋਈ ਨਹੀਂ ਰੋਕਦਾ। ਪਰ ਇਹ ਸੜਕਾਂ ਤੇ ਆ ਕੇ ਜੇ ਇਹਨਾਂ ਨੇ ਪ੍ਰਾਈਡ parade ਇਹ ਕਰਨੀ ਆ, ਜਿਹੜੇ ਉਹ ਅਫਸਰ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਇਸ parade ਦੀ, ਉਹਦੇ ਆਪਦੇ ਜਵਾਕ ਨਹੀਂ ਹੈਗੇ? ਸਾਡੇ ਜਵਾਕ ਨਹੀਂ ਹੈਗੇ? ਸਾਡੇ ਜਵਾਕਾਂ ਦੇ ਸਾਹਮਣੇ ਇਹ ਸਾਰਿਆਂ ਦੇ, ਇਹ ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਇਹ ਸਿੱਖਾਂ ਨੂੰ ਇਹ ਪ੍ਰੋਬਲਮ ਹੋਣੀ ਚਾਹੀਦੀ ਆ, ਉੱਥੇ ਹਿੰਦੂਆਂ ਦੇ ਜਵਾਕਾਂ ਨੇ ਵੀ ਤਾਂ ਦੇਖਣਾ ਹੈ। ਕਿਹੜਾ ਮਾਂ ਪਿਓ ਇਹ ਚਾਹੁੰਦਾ ਆ ਕਿ ਉਹਦਾ ਪੁੱਤ, ਉਹਦਾ ਧੀ ਇਹ ਖੁਸਰਿਆਂ ਵਾਲੀਆਂ ਹਰਕਤਾਂ ਕਰੇ? ਇਹ ਆਪਣੇ ਆਪ ਨੂੰ ਜੋ ਵੀ ਕਹਿੰਦੇ ਨੇ, ਪਰ ਹੈ ਤਾਂ ਇਹ ਖੁਸਰੇ ਨੇ ਨਾ
ਪਰ ਕੁੱਲ ਮਿਲਾ ਕੇ ਦੇਖੀਏ ਤਾਂ ਹੁਣ ਜਿਹੜੇ ਆ ਬੀਤੇ ਦਿਨ ਨੇ, ਇਹਨਾਂ 'ਚ ਲੱਗਦਾ ਨਹੀਂ ਵੀ ਜਾਂ ਤਾਂ ਚਲੋ ਇਹ ਲਾ ਲਓ ਵੀ ਪਹਿਲਾਂ ਇਹ ਬੋਲਦੇ ਨਹੀਂ ਸੀ ਜਾਂ ਨਿਕਲਦੇ ਨਹੀਂ ਸੀ, ਬਟ ਹੁਣ ਜਿੰਨੇ ਵੀਡੀਓ ਜਿੰਨੀ ਸਮੱਗਰੀ ਦੇਖਣ ਲੱਗ ਰਹੀ ਹੈ।
ਜੀ। ਇਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ, ਇਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ, ਇਹਨਾਂ ਨੂੰ ਕੋਈ ਟੋਕਦਾ ਨਹੀਂ ਹੈਗਾ। ਪਤਾ ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦਾ ਇਹਨਾਂ ਨੂੰ ਪ੍ਰਮੋਟ ਕਿਉਂ ਕੀਤਾ ਜਾ ਰਿਹਾ ਇੰਨਾ। ਕੋਈ ਏਜੰਸੀ ਇਹਨਾਂ ਦੇ ਪਿੱਛੇ ਆ, ਕੋਈ ਡੀਪ ਸਟੇਟ ਇਹਨਾਂ ਦੇ ਪਿੱਛੇ ਆ। ਮਰਦਾਂ ਦੀ ਧਰਤੀ ਆ, ਸ਼੍ਰੀ ਦਰਬਾਰ ਸਾਹਿਬ ਦੇ ਆਸ-ਪਾਸ ਜਿੰਨੀ ਵੀ ਧਰਤੀ ਆ, ਖੂਨ ਨਾਲ ਸਿੰਜਿਆ ਹੋਇਆ ਉਹ ਸਥਾਨ ਹੈਗਾ ਆ, ਹਨਾ। ਜਦੋਂ ਮੁਗਲ ਜਿਹੜੇ ਹੈਗੇ ਆ ਦਰਬਾਰ ਸਾਹਿਬ ਨੂੰ ਢਾਹ ਦਿੰਦੇ ਨੇ, ਢਾਹ ਕੇ ਤੇ ਉੱਥੇ ਅਨਾਉਂਸ ਕਰ ਦਿੰਦੇ ਨੇ ਕਿ ਜੇ ਕੋਈ ਮਰਦ ਦਾ ਬੱਚਾ ਹੈਗਾ ਤੇ ਦਰਬਾਰ ਸਾਹਿਬ ਦੀਵਾ ਜਗਾ ਕੇ ਦਿਖਾ ਦੇਵੇ, ਹਨਾ। ਪੂਰੀ ਮੁਗਲ ਫੌਜ ਪਹਿਰਾ ਲਾ ਕੇ ਉੱਥੇ ਬੈਠਦੀ ਆ ਤੇ ਉੱਥੋਂ ਵੀ ਐਸੇ ਐਸੇ ਸਿੱਖ ਮਰਦ ਦੇ ਬੱਚੇ ਸੀਗੇ ਜਿਹੜੇ ਸਵੇਰੇ ਤੜਕੇ ਉੱਥੇ ਜਾ ਕੇ ਦੀਵਾ ਜਲਾ ਕੇ ਤੇ ਉਹ ਉਹਨਾਂ ਦੇ ਲੱਖਾਂ ਦੀ ਫੌਜ ਦੇ ਵਿੱਚੋਂ ਦੀ ਨਿਕਲ ਜਾਂਦੇ ਸੀਗੇ, ਤਾੜੀ ਮਾਰ ਕੇ ਜਾ ਕੇ ਕਹਿ ਕੇ ਜਾਂਦੇ ਸੀਗੇ ਵੀ ਦੀਵਾ ਜਗਾ ਚੱਲੇ ਆ। ਉਹ ਮਰਦਾਂ ਦੀ ਧਰਤੀ ਤੇ ਹੁਣ ਇਹ ਸਟੂਲੇ ਆ ਕੇ ਉੱਥੇ ਨੱਚਣਗੇ, ਉੱਥੇ ਠੁਮਕੇ ਲਗਾਉਣਗੇ, ਇਹ ਮਰਨ ਵਾਲੀ ਗੱਲ ਨਹੀਂ ਆ ਸਾਡੇ ਵਾਸਤੇ।
ਨਹੀਂ, ਪਰ ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਨੂੰ ਇੰਨੇ ਇਸ ਤਦਾਰ ਇੰਨੀ ਵੱਧ ਗਈ। ਪਹਿਲਾਂ ਵੈਸੇ ਅਸੀਂ ਦੇਖਦੇ ਸੀ ਬਹੁਤ ਘੱਟ ਚਿਹਰੇ ਹੁੰਦੇ ਸੀ, ਹੁਣ ਜੇ ਕਹੀਏ ਕਿ ਸਿੱਖ ਸਰਦਾਰ ਚਿਹਰੇ ਨੇ ਜਿਹੜੇ, ਜਦੋਂ ਉਹ ਇਸ ਸ਼੍ਰੇਣੀ 'ਚ ਦਿਖਦੇ ਨੇ ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਪੂਰਾ ਸਟਰਕਚਰ ਖਰਾਬ ਦਿਖਦਾ ਹੈ?
ਹਾਂ ਹਾਂ, ਆਹ ਦੇਖੋ ਜੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਆਪਾਂ ਖੋਪੜੀਆਂ ਲਵਾਈਆਂ, ਚਰਖੜੀਆਂ ਤੇ ਚੜ੍ਹੇ, ਤਣ ਆਰਿਆਂ ਨਾਲ ਚਰਾਏ ਇਹਨਾਂ ਪੱਗਾਂ ਵਾਸਤੇ। ਮੈਂ ਇਹਦਾ ਮੂੰਹ ਫਿਲਹਾਲ ਲੁਕੋਤਾ ਆ, ਪਰ ਉਦਣ ਨਹੀਂ ਲੁਕੋਵਾਂਗਾ ਜੇ ਤੁਹਾਡੀ parade ਹੋਈ। ਇਹ ਜਿਹੜੇ ਹੈਗੇ ਨੇ ਪੱਗਾਂ ਇਹਨਾਂ ਨੇ ਬੰਨੀਆਂ ਨੇ, ਦਾੜੇ ਇਹਨਾਂ ਨੇ ਖੁੱਲੇ ਛੱਡੇ ਨੇ ਤੇ ਖੁਸਰੇ, ਸ਼ਰਮ ਦੀ ਗੱਲ ਆ ਜੀ ਇਹ। ਇਹਨਾਂ ਕਾਹਦਾ ਪ੍ਰਾਈਡ ਆ? ਇਹਨਾਂ ਪੱਗਾਂ ਤੋਂ ਮੁਗਲ ਡਰਿਆ ਕਰਦੇ ਸੀ, ਇਹਨਾਂ ਪੱਗਾਂ ਤੋਂ ਅਬਦਾਲੀ ਡਰਿਆ ਕਰਦੇ ਸੀਗੇ। ਮੈਂ ਬੇਨਤੀ ਕਰਾਂਗਾ ਆਪਣੇ ਭਰਾਵਾਂ ਨੂੰ, ਜਿਹੜੇ ਜਥੇਬੰਦੀਆਂ ਨੂੰ ਵੀ ਇਹ ਮਾਮਲਾ ਜਿਹੜਾ ਨਾ, ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਆ। ਜੇ ਉਹਨਾਂ ਅਫਸਰਾਂ ਦੇ, ਜਿਹੜੇ ਅਫਸਰ ਇਸ ਚੀਜ਼ ਦੇ ਇਹਨਾਂ ਨੂੰ ਪਰਮਿਟ ਕਰ ਰਹੇ ਆ, ਉਹਨਾਂ ਦੇ ਜਵਾਕ ਨਹੀਂ ਦੇਖਣਗੇ।
ਪਰਮਿਸ਼ਨ ਤਾਂ ਲਈ ਹੋਣੀ ਹੈ, ਕਿਉਂਕਿ ਆਮ ਤੌਰ ਤੇ ਜਿਵੇਂ ਕਹੀਏ ਕਿ ਅੰਮ੍ਰਿਤਸਰ ਸਾਹਿਬ ਜਿਵੇਂ ਪ੍ਰੋਗਰਾਮ ਹੋਇਆ ਜਾਂ ਚੰਡੀਗੜ੍ਹ ਜਾਂ ਕਿਤੇ ਵੀ ਹੁੰਦਾ, ਆਮ ਤੌਰ ਤੇ ਅਜਿਹੇ ਪ੍ਰੋਗਰਾਮਾਂ ਵਾਸਤੇ ਪਰਮਿਸ਼ਨ ਤਾਂ ਲੈਣੀ ਪੈਂਦੀ ਹੈ।
ਹਾਂ, ਪਰਮਿਸ਼ਨ ਲੈਣੀ ਪੈਂਦੀ ਆ, ਲੈਣੀ ਪੈਂਦੀ ਆ, ਪਰ ਪਰਮਿਸ਼ਨ ਦੇਣ ਦਾ ਇੱਕ ਲੋਕਾਂ ਦੇ ਸੈਂਟੀਮੈਂਟ ਵੀ ਤਾਂ ਦੇਖਣੇ ਆ ਨਾ।
ਆਮ ਜਨਤਾ ਦੇ ਸੈਂਟੀਮੈਂਟ ਵੀ ਤਾਂ ਦੇਖਣੇ ਆ। ਠੀਕ ਆ, ਹਰੇਕ ਬੰਦਾ ਆ ਕੇ ਨਹੀਂ ਬੋਲ ਸਕਦਾ, ਪਰ ਕਿਹੜਾ ਮਾਂ ਪਿਓ ਇਹ ਚਾਹੁੰਦਾ ਹੋਊਗਾ ਕਿ ਇਹਨਾਂ ਸਟੂਲਿਆਂ ਨੂੰ ਸੜਕਾਂ ਦੇ ਉੱਤੇ ਇਸ ਤਰੀਕੇ ਨਾਲ ਗੰਦ ਪਾਉਂਦੇ ਹੋਏ?
ਪਰ ਗੱਲ ਇਹ ਹੈ ਵੀ ਜਿੰਨਾ ਲੋਕ ਮਜ਼ਾਕ ਪਰ ਗੱਲ ਇਹ ਹੈ ਦੁਆਬੀ ਸਾਹਿਬ, ਜਿਵੇਂ ਮੈਂ ਹੱਸਿਆ ਇਸ ਕਰਕੇ ਦੀ ਵੀ ਜਿੰਨਾ ਵਿਰੋਧ ਹੋਇਆ, ਜਿੰਨਾ ਇਸ ਚੀਜ਼ ਦੇ ਐਂਟੀ ਚੱਲਿਆ ਪ੍ਰੋਗਰਾਮ, ਇਹ ਤਾਂ ਤਦਾਰ ਵੱਧ ਗਈ ਉਲਟਾ।
ਮਾਂ ਪਿਓ ਕਿਹੜਾ ਚਾਹੁੰਦਾ ਹੋਊਗਾ? ਇਹ ਡਾਂਗ ਨਹੀਂ ਫਿਰੀ, ਵਿਰੋਧ ਹੋਇਆ, ਡਾਂਗ ਨਹੀਂ ਫਿਰੀ। ਹੁਣ ਡਾਂਗ ਵੀ ਫੇਰ ਦੇਣੀ ਪੈਣੀ ਆ, ਕੋਈ ਚੱਕਰ ਨਹੀਂ ਹੈ, ਪਰਚੇ ਹੋ ਜਾਣਗੇ, ਭੁਗਤ ਲਾਂਗੇ ਪਰਚੇ। ਅੱਗੇ ਬਹੁਤ ਸਾਰੇ ਸਿੰਘ ਬੈਠੇ ਨੇ, ਪਰਚੇ ਭੁਗਤਾਂਗੇ। ਪਰ ਉਹਨਾਂ ਸਾਰੇ ਅਫਸਰਾਂ ਨੂੰ, ਪ੍ਰਸ਼ਾਸਨ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਜਵਾਕ ਤੁਹਾਡੇ ਵੀ ਨੇ, ਹਨਾ, ਇਕੱਲੇ ਸਾਡੇ ਜਵਾਕਾਂ ਦੀ ਗੱਲ ਨਹੀਂ ਆ।
ਸੋਸ਼ਲ ਇੰਪੈਕਟ ਕੀ ਜਾ ਰਿਹਾ ਇਹਦਾ?
ਜੇ ਇਹ parade ਹੋ ਜਾਂਦੀ ਆ ਨਾ, ਜੇ ਇਹ 27 ਤਰੀਕ ਨੂੰ ਇਹਨਾਂ ਨੇ parade ਰੱਖੀ ਹੈ, ਜੇ parade ਹੋ ਜਾਂਦੀ ਆ, ਮੈਂ ਕਹਿੰਦਾ ਇਹ ਖਾਲਸੇ ਦੀ ਸ਼ਮਸ਼ੀਰ ਨੂੰ, ਠੀਕ ਆ, ਮੈਂ ਕਹਿੰਦਾ ਖਾਲਸੇ ਦੀਆਂ ਮੁੱਛਾਂ ਨੂੰ ਹੱਥ ਲਾ ਲੈਣਗੇ ਇਹ ਸਿੱਖ ਕੌਮ ਦੀ, ਤੇ ਸਾਡੇ ਜਿਹੜੇ ਹਿੰਦੂ ਭਰਾ ਆ ਉਹਨਾਂ ਦੀ ਚੋਟੀ ਨੂੰ ਹੱਥ ਲਾਣਗੇ ਇਹ।
ਇਹਦਾ ਵੈਸੇ ਦੇਖਿਆ ਜਾਵੇ ਸੋਸ਼ਲੀ ਤੌਰ ਦੇ ਉੱਤੇ ਕਿੱਡਾ ਕੁ ਤੁਸੀਂ ਸਮਝਦੇ ਹੋ ਵੀ ਚਲੋ ਜੇ ਉਹਨਾਂ ਨੇ parade ਕਰ ਵੀ ਲਈ ਤਾਂ ਇਹਦਾ ਇੰਪੈਕਟ ਕਿੱਡਾ ਕੁ ਵੱਡਾ?
ਇੰਪੈਕਟ ਦੇਖੋ, ਜਿੰਨੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹ ਇਹਨਾਂ ਨੂੰ ਸੜਕਾਂ ਤੇ ਖੋਰੂ ਪਾਉਂਦੇ ਹੋਏ ਦੇਖੇਗੀ। ਆਪਾਂ ਦੇਖੋ, ਪੁਲਿਸ ਫਲੈਗ ਮਾਰਚ ਕਰਦੀ ਹੁੰਦੀ ਹੈ ਇਲੈਕਸ਼ਨ ਤੋਂ ਪਹਿਲਾਂ, ਕਿਉਂ ਕਰਦੀ ਹੁੰਦੀ ਆ? ਉਹਦਾ ਇੱਕ ਇੰਪੈਕਟ ਜਾਂਦਾ ਨਾ ਜਨਤਾ ਦੇ ਵਿੱਚ ਵੀ ਇਹ ਆਏ ਨੇ, ਸਿਸਟਮ ਵਾਲੇ ਆਏ ਨੇ ਤੇ ਇਹ ਡਾਂਗ ਫੇਰਨਗੇ। ਇਹ ਜੇ ਸਟੂਲੇ ਉੱਥੇ ਸੜਕਾਂ ਤੇ ਨੱਚਦੇ ਫਿਰਨਗੇ, ਗੰਦ ਪਾਣਗੇ, ਸਾਡੇ ਬੱਚੇ ਜਦੋਂ ਉਹਨਾਂ ਨੂੰ ਦੇਖਣਗੇ, ਉਹਨਾਂ ਦੇ ਬੱਚਿਆਂ ਦੇ ਦਿਮਾਗ 'ਚ ਕੀ ਜਾਊਗਾ? ਪ੍ਰਾਈਡ, ਇਹ ਆਪਣੇ ਆਪ ਨੂੰ ਪ੍ਰਾਈਡ ਦੱਸਦੇ ਨੇ। ਦੱਸੋ ਸਟੂਲਾ ਹੋਣ 'ਚ ਕਾਹਦਾ ਪ੍ਰਾਈਡ ਹੈ ਇਹਨਾਂ ਨੂੰ?
ਇਹ ਤਾਂ ਕਹਿੰਦੇ ਹੋਵੇਗਾ।
ਮੈਂ ਬੇਨਤੀ ਕਰਾਂ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਦੇਖੋ ਅਸੀਂ ਫਿਲਹਾਲ ਬੇਨਤੀ ਕਰ ਰਹੇ ਹਾਂ ਵੀ ਇਹਨਾਂ ਨੂੰ ਹਾਂ ਇਹ parade ਰੋਕ ਲਈ ਜਾਵੇ।
ਤੁਸੀਂ ਕਹਿੰਦੇ ਹੋ ਵੀ parade ਨਾ ਹੋਵੇ।
ਜੇ parade ਨਹੀਂ ਰੁਕਦੀ, ਜੇ parade ਹੁੰਦੀ ਆ, ਫਿਰ ਇੱਕ ਪਾਸੇ ਤਾਂ ਇਹਨਾਂ ਦੀ ਖੁਸਰਿਆਂ ਦੀ parade ਹੋਊਗੀ, ਦੂਜੇ ਪਾਸੇ ਹੋਊਗੀ ਮਰਦਾਂ ਦੀ ਜਾਗੋ। ਫਿਰ ਘੋੜੇ ਵੀ ਹੋਣਗੇ, ਨੇਜੇ ਵੀ ਹੋਣਗੇ, ਤਲਵਾਰਾਂ ਵੀ ਹੋਣਗੀਆਂ, ਸਾਰਾ ਕੁਝ ਹੋਣਗੀਆਂ। ਜੇ ਖੁਸਰੇ parade ਕਰ ਸਕਦੇ ਨੇ ਤੇ ਫਿਰ ਮਰਦਾਂ ਦੀ parade ਵੀ ਹੋਊਗੀ।
ਚਲੋ ਖੈਰ ਦੇਖੀਏ, ਕਿਉਂਕਿ ਇਹ ਜੀ
ਇੱਕ ਬੇਨਤੀ ਕਰ ਦਵਾਂ, ਮੈਂ ਬੇਨਤੀ ਕਰ ਦਵਾਂ ਜੀ, ਗੱਲ ਇਦਾਂ ਆ, ਇਸ ਮਸਲੇ ਤੇ ਜਿਹੜੇ ਸਾਡੇ ਵੀਰਾਂ ਨੇ ਜਿਹੜਾ ਸੰਗਿਆਨ ਲਿਆ ਹੈਗਾ, ਜੁਗਰਾਜ ਸਿੰਘ ਜੀ ਹੈਗੇ ਨੇ ਅੰਮ੍ਰਿਤਸਰ ਤੋਂ, ਉਹ ਇਸ ਚੀਜ਼ ਤੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰਤਾ ਹੈਗਾ। ਜਗਦੀਪ ਸਿੰਘ ਸਰਪੰਚ, ਦੀਪ ਸਿੱਧੂ ਦੀ ਟੀਮ ਤੋਂ, ਆਪਣਾ ਜਥਾ ਠੀਕਰੀਵਾਲ, ਉਹਨਾਂ ਦੀ ਵੀ ਇਹਦੇ ਵਿੱਚ ਅਨਾਉਂਸਮੈਂਟ ਆ ਗਈ ਆ।
ਤੇ ਤੁਸੀਂ ਇਕੱਠੇ ਹੋ ਲੋਕ ਸਾਰੇ?
ਸਾਰੇ ਇਕੱਠੇ ਆ ਜੀ। ਬਾਬਾ ਬਖਸ਼ੀਸ਼ ਜੀ, ਉਹਨਾਂ ਨੂੰ ਬੇਨਤੀ ਕਰਦੇ ਆ ਤੁਸੀਂ ਵੀ ਇਸ ਤੇ ਬੋਲੋ। ਬਾਬਾ ਸੁਖਜੀਤ ਸਿੰਘ ਜੀ ਖੋਸਾ, ਉਹਨਾਂ ਵੱਲੋਂ ਵੀ ਇਸ ਚੀਜ਼ ਦੇ ਓਕੇ ਹੈਗਾ ਵੀ ਜੇ ਇਹ parade ਹੁੰਦੀ ਆ ਤੇ ਸਾਰੀਆਂ ਜਥੇਬੰਦੀਆਂ ਰਲ ਕੇ ਆਣਗੀਆਂ। ਬਾਬਾ ਤਲਵਾੜਾ ਜੀ ਔਰ ਬਾਬਾ ਕੁਲਜੀਤ ਸਿੰਘ ਜੀ, ਮੈਂ ਮਿਸਲ ਤਰਨਾ ਤਰਨਾ ਦਲ ਦੁਆਬਾ ਤੋਂ ਚੇਅਰਮੈਨ ਹੈਗਾ ਤੇ ਸਾਡੇ ਜਿਹੜੇ ਮੁਖੀ ਨੇ ਬਾਬਾ ਕੁਲਜੀਤ ਸਿੰਘ ਦਾ ਸਪੈਸ਼ਲ ਜਿਹੜਾ ਹੈਗਾ ਮੈਸੇਜ ਆਇਆ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ ਸਾਡੇ ਉਸ ਪਵਿੱਤਰ ਸਥਾਨ ਤੇ। ਇਹ ਸਟੂਲੇ ਆ ਕੇ ਜੇ ਉੱਥੇ ਸੜਕਾਂ ਤੇ ਖੋਰੂ ਪਾਣਗੇ ਤੇ ਫਿਰ ਛਿੱਤਰ, ਜੇ ਪ੍ਰਸ਼ਾਸਨ ਇਹਨਾਂ ਨੂੰ ਨਾ ਰੋਕਿਆ ਤੇ ਫਿਰ ਸਾਡੀ ਮਜਬੂਰੀ ਬਣੂਗੀ, ਫਿਰ ਛਿੱਤਰ ਵਰੂਗਾ ਤੇ ਇਹਨਾਂ ਨੂੰ ਫਿਰ ਇਹ ਜਿਹੜਾ ਹੋ ਗਿਆ ਇੱਥੇ ਚੰਡੀਗੜ੍ਹ ਕਰ ਗਏ ਸੀ, ਕਰ ਗਏ ਸੀਗੇ, ਉਸ ਟਾਈਮ ਸਾਡੇ ਇਹ ਨੌਲੇਜ ਨਹੀਂ ਆਈ, ਇਹ ਕਰਕੇ ਨਿਕਲ ਗਏ, ਪਰ ਇਸ ਵਾਰੀ ਨਿਕਲਣ ਨਹੀਂ ਦੇਵਾਂਗੇ।
ਚਲੋ ਖੈਰ, ਕਿਉਂਕਿ ਦਰਬਾਰ ਸਾਹਿਬ ਦੇ ਜੀ ਉਸ ਪਵਿੱਤਰ ਧਰਤੀ ਦੇ ਕਹਿੰਦੇ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਕੋਈ parade ਹੁੰਦੀ ਹੈ, ਦੇਖੋ ਇਹਦਾ ਮੋਸਟਲੀ ਤਾਂ ਜਿਹੜਾ ਮੋਟਿਵ ਉਹ ਇਹ ਹੈ ਕਿ ਠੀਕ ਹੈ, ਕੋਈ ਮਾਰਕਟਾਈ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਇੱਕ ਸੋਸ਼ਲੀ ਮੈਸੇਜ ਹੈ ਕਹਿੰਦੇ ਉਹ ਬੜਾ ਬੁਰਾ ਜਾ ਰਿਹਾ ਹੈ। ਤੇ ਉਸ ਚੀਜ਼ ਨੂੰ ਲੈ ਕੇ ਚਾਹੇ ਪਰਿਵਾਰ ਕਿਸੇ ਦਾ ਵੀ ਹੋਵੇ, ਅਫਸਰ ਨੇ, ਇਹ ਲੋਕ ਨੇ ਜਾਂ ਆਮ ਲੋਕ ਨੇਗੇ, ਚਾਹੇ ਕੋਈ ਜਾਤ ਧਰਮ ਦੇ ਹੋਣ, ਇਹਦਾ ਜਿਹੜਾ ਇੰਪੈਕਟ ਜਿਸ ਤਰ੍ਹਾਂ ਦੇ ਨਾਲ ਜਾਊਗਾ, ਕਹਿੰਦੇ ਭਵਿੱਖ ਦੇ ਲਈ ਬਹੁਤ ਵੱਡਾ ਖਤਰਨਾਕ ਖਤਰਾ ਹੈਗਾ। ਤੇ ਸਭ ਤੋਂ ਵੱਡੀ ਖਤਰਨਾਕ ਗੱਲ ਇਹਦੇ ਵਿੱਚ ਇਹ ਆ ਕਿ ਜਦੋਂ ਜੈਂਡਰ ਜੋ ਪ੍ਰਮਾਤਮਾ ਨੇ ਕਿਸੇ ਨੂੰ ਦਿੱਤਾ ਤਾਂ ਉਹਦੇ ਜਦੋਂ ਅਸੀਂ ਉਲਟ ਜਾ ਕੇ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਵਿਗਾੜਦਾ ਫਿਰ ਉਹਨਾਂ ਚੀਜ਼ਾਂ ਨੂੰ ਵੀ, ਚਾਹੇ ਸਾਡਾ ਇਤਿਹਾਸ ਹੋਵੇ, ਚਾਹੇ ਅੱਜ ਪ੍ਰੈਜ਼ੈਂਟ ਸਮੇਂ ਦੇ ਦੌਰਾਨ ਉਹ ਐਕਟਿਵਿਸਟ ਜਿਹੜੇ ਲਗਾਤਾਰ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।